ਕੀ ਨਾਮ ਹੈ ਤੇ ਕਿਹੜੀ ਜਗ੍ਹਾ ਅੱਜ ਪਹੁੰਚੇ ਬਕਰੀਦ ਨੂੰ?
मेरा नाम मोहम्मद नूरुल्लाह है। अमृतसर से बात कर रहा हूँ। यहाँ पर बकरीद की नमाज़ पढ़ने आया था, बहुत अच्छा लगा। वैसे बकरीद जो ईद होती है, वो स्पेशलिटी होती है हमारे मुसलमान की, तो हम ईद मनाते हैं। वो स्पेशलिटी ये है कि हम उस दिन हम सैक्रिफाइस करते हैं, उस याद में हम इस ईद को मनाते हैं। तो सारे मुसलमान ईदगाह नमाज़ पढ़ के फिर घर जाकर अपने बाल कटवाते हैं, नाखून कटवाते हैं, फिर बकरी काट कर फिर सबको बांटते हैं। ये हमारी ईदगाह का ये स्पेशल होता है। साल में एक बार आती है ईद।
ਦੇਸ਼ ਭਰ ਦੇ ਵਿੱਚ ਬਕਰੀਦ ਮਨਾਈ ਜਾ ਰਹੀ ਹੈ।
ਹਾਂ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
बस इतना संदेश मैं देना चाहता हूँ कि जो भी है, सारे मुसलमान खुशी से अच्छी तरह त्यौहार मनाएं और अच्छी तरह से खुदा की याद करें और जो भी हमारा जो इस्लाम में लिखा है उसको फॉलो करें बस।
ਪਾਰਟੀ ਵੱਲੋਂ ਤੁਸੀਂ ਆਏ ਹੋ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਕਰਾ ਈਦ, ਜਿਹੜਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾ ਰਿਹਾ। ਅੱਜ ਦੀ ਇਸ ਈਦ ਦੇ ਮੁਬਾਰਕ ਮੌਕੇ ਤੇ ਮੈਂ, ਜਿਹੜਾ ਕਿ ਕੁਰਬਾਨੀ ਦਾ ਪ੍ਰਤੀਕ ਹੈ, ਇਹੋ ਹੀ ਕਹਿਣਾ ਚਾਹਾਂਗਾ ਕਿ ਆਓ ਅਸੀਂ ਰਲ ਮਿਲ ਕੇ ਪ੍ਰੇਮ ਪਿਆਰ ਦੇ ਨਾਲ, ਭਾਈਚਾਰੇ ਦੇ ਨਾਲ ਅਸੀਂ ਜਿਹੜਾ ਇਸ ਉੱਤਮ ਤਿਉਹਾਰ ਨੂੰ ਮਨਾਈਏ, ਤਾਂ ਜੋ ਦੁਨੀਆ ਦੇ ਵਿੱਚ ਇੱਕ ਮੈਸੇਜ ਆਏ ਕਿ ਅਸੀਂ ਜਿਹੜੀ ਰਾਜਨੀਤੀ ਹੈ, ਉਹ ਧਰਮ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਔਰ ਨਫ਼ਰਤ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਦੂਸਰੇ ਦੇ ਗਲੇ ਮਿਲ ਕੇ ਜਿਹੜਾ ਇਸ ਮਹਾਨ ਤਿਉਹਾਰ ਨੂੰ ਮਨਾਈਏ। ਔਰ ਮੈਂ ਅੱਜ ਦੇ ਇਸ ਬਕਰੀਦ, ਜਿਹੜੀ ਕਿ ਬੱਕਰਾ ਈਦ ਕਹਿੰਦੇ ਆ, ਇਸ ਮੌਕੇ ਤੇ ਮੈਂ ਪੂਰੇ ਹਿੰਦੁਸਤਾਨ ਦੇ ਮੁਸਲਿਮ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।
ਇਹਦੇ ਵਿੱਚ
ਅੱਜ ਈਦ ਦੇ ਸ਼ੁਭ ਦਿਹਾੜੇ ਦੇ ਉੱਤੇ ਜਿਹੜੀ ਸਾਡੀ ਸ਼ਾਹੀ ਮਸਜਿਦ ਹੈ ਹਾਲ ਗੇਟ, ਉੱਥੇ ਪਹੁੰਚੇ ਹਾਂ। ਉੱਥੇ ਜਿੱਥੇ ਈਦ ਦੀ ਵਧਾਈ ਦਿੱਤੀ ਹੈ, ਉੱਥੇ ਸਭਨਾਂ ਦਾ ਸ਼ੁਕਰੀਆ ਵੀ ਅਦਾ ਕੀਤਾ ਹੈ ਕਿ ਪਰਮਾਤਮਾ ਨੇ ਜਿਹੜਾ ਤੀਸਰੀ ਵਾਰ ਉੱਥੇ ਮੈਂਬਰ ਪਾਰਲੀਮੈਂਟ ਬਣਾਇਆ ਹੈ, ਉਹਦੇ ਵਾਸਤੇ ਵੀ ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕੀਤਾ। ਔਰ ਇਹ ਜਿਹੜੇ ਤਿਉਹਾਰ ਹੁੰਦੇ ਨੇ, ਸਾਡੇ ਸਭਨਾਂ ਦੇ ਸਾਂਝੇ ਨੇ ਔਰ ਅਸੀਂ ਸਾਂਝੇ ਹੀ ਹਰ ਵਾਰ ਮਨਾਉਂਦੇ ਹਾਂ। ਔਰ ਖੁਦਾ ਦੇ ਚਰਨਾਂ 'ਚ ਬੇਨਤੀ ਕੀਤੀ ਹੈ, ਖੁਦਾ ਸਾਨੂੰ ਤਾਕਤ ਬਖਸ਼ੇ, ਅਸੀਂ ਦੇਸ਼ ਕੌਮ ਦੀ ਸੇਵਾ ਜਿਹੜੀ ਹੈ ਉਹ ਕਰ ਸਕੀਏ ਔਰ ਇਸ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਹਮੇਸ਼ਾ ਹੀ ਖੁਦਾ ਦਾ ਆਸ਼ੀਰਵਾਦ ਸਾਡੇ ਤੇ ਬਣਿਆ ਰਹੇ। ਸੋ ਮੈਂ ਅੱਜ ਈਦ ਦੇ ਮੌਕੇ ਦੀ ਸਭਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਔਜਲਾ ਸਾਹਿਬ, ਦੇਸ਼ ਵਿਦੇਸ਼ ਵਿੱਚ ਬੈਠੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਅੱਜ ਦਾ ਜਿਹੜਾ ਦਿਨ ਹੈ, ਦੇਸ਼ ਵਿਦੇਸ਼ ਵਿੱਚ ਮਨਾਇਆ ਜਾ ਰਿਹਾ।
ਸਭਨਾਂ ਸਮੁਦਾਇ ਨੂੰ, ਖਾਸ ਕਰ ਸਾਡੇ ਇਸ ਭਾਈਚਾਰੇ ਦੇ ਸਮੁਦਾਇ ਨੂੰ, ਜਿੱਥੇ ਵੀ ਵਸਦੇ ਨੇ ਦੇਸ਼ ਵਿਦੇਸ਼ ਦੇ ਵਿੱਚ, ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਬਹੁਤ ਬਹੁਤ ਵਧਾਈ ਦਿੰਦਾ। ਖੁਦਾ ਦੇ ਅੱਗੇ ਇਹੀ ਬੇਨਤੀ ਹੈ ਕਿ ਖੁਦਾ ਸਭਨਾਂ ਨੂੰ ਖੁਸ਼ੀਆਂ ਖੇੜੇ ਪ੍ਰਦਾਨ ਕਰੇ।
ਸਾਡੇ ਵੱਲੋਂ ਵੇਖੋ, ਸਾਡੇ ਵੱਲੋਂ ਵੇਖੋ।